ਬੱਸਾਂ ਦਾ ਸਫ਼ਰ ਕਰਨ ਵਾਲਿਆਂ ਦੇ ਲਈ ਰਾਹਤ ਦੀ ਖਬਰ ਹੈ। ਪੀਆਰਟੀਸੀ ਮੁਲਾਜ਼ਮਾਂ ਨੇ ਹੜਤਾਲ ਖਤਮ ਕਰ ਦਿੱਤੀ ਹੈ। ਸਰਕਾਰ ਦੇ ਨਾਲ ਗੱਲਬਾਤ ਤੋਂ ਬਾਅਦ ਸਹਿਮਤੀ ਬਣੀ। ਕੱਲ ਮੁੜ ਤੋਂ ਪੀਆਰਟੀਸੀ ਦੀਆਂ ਬੱਸਾਂ ਚੱਲਣਗੀਆਂ। ਮੰਗਾਂ ਨੂੰ ਲੈ ਕੇ ਪੀਆਰਟੀਸੀ ਦੇ ਕੱਚੇ ਮੁਲਾਜ਼ਮ ਅੱਜ ਹੜਤਾਲ ਤੇ ਸਨ। 3 ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਗਿਆ ਸੀ, ਪਰ ਹੜਤਾਲ ਦੇ ਦੌਰਾਨ ਹੀ ਮੀਟਿੰਗ ਸੱਦੀ ਗਈ। ਮੀਟਿੰਗ ਦੇ ਵਿੱਚ ਸਹਿਮਤੀ ਬਣੀ, ਮੰਗਾਂ ਤੇ ਭਰੋਸਾ ਦਿੱਤਾ ਗਿਆ ਤੇ ਹੁਣ PRTC ਮੁਲਾਜ਼ਮਾਂ ਨੇ ਹੜਤਾਲ ਖਤਮ ਕਰ ਦਿੱਤੀ ਹੈ। ਕੱਲ ਤੋਂ ਆਮ ਵਾਂਗ ਸੜਕਾਂ ਤੇ ਬੱਸਾਂ ਦੌੜਨਗੀਆਂ, ਯਾਤਰੀਆਂ ਨੂੰ ਪਰੇਸ਼ਾਨੀ ਦਾ ਸਾਹਮਣਾ ਨਹੀਂ ਕਰਨਾ ਪਏਗਾ। ਸੋ ਮੀਟਿੰਗ ਤੋਂ ਬਾਅਦ PRTC ਮੁਲਾਜ਼ਮਾਂ ਦੇ ਵੱਲੋਂ ਹੜਤਾਲ ਖਤਮ ਕਰ ਦਿੱਤੀ ਗਈ ਹੈ। 3 ਦਿਨਾਂ ਦੀ ਹੜਤਾਲ ਦਾ ਐਲਾਨ ਕੀਤਾ ਗਿਆ ਸੀ ਤੇ ਮੀਟਿੰਗ ਤੋਂ ਬਾਅਦ ਰਾਹਤ ਭਰੀ ਖਬਰ ਸਾਹਮਣੇ ਆਈ। ਮੀਟਿੰਗ ਦੇ ਵਿੱਚ ਮੰਗਾਂ ਤੇ ਸਹਿਮਤੀ ਬਣੀ ਹੈ। PRTC ਦੇ ਮੁਲਾਜ਼ਮਾਂ ਨੂੰ ਭਰੋਸਾ ਦਿੱਤਾ ਗਿਆ ਹੈ ਤੇ ਹੁਣ ਹੜਤਾਲ ਖਤਮ ਹੋਣ ਤੋਂ ਬਾਅਦ ਕੱਲ ਤੋਂ ਆਮ ਵਾਂਗ ਸੜਕਾਂ ਤੇ ਬੱਸਾਂ ਦੌੜਨਗੀਆਂ। ਜਿਹੜੇ ਲੋਕ ਰੋਜ਼ਾਨਾ ਤੌਰ ਤੇ ਬੱਸਾਂ ਦਾ ਸਫ਼ਰ ਕਰਦੇ ਨੇ, ਉਹਨਾਂ ਲੋਕਾਂ ਦੇ ਲਈ ਇਹ ਰਾਹਤ ਭਰੀ ਖਬਰ ਹੈ। ਤੇ ਹਰਪਾਲ ਚੀਮਾ ਨੇ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਹੈ। ਕੀ ਕੁਝ ਕਿਹਾ ਹੈ, ਸੁਣਦੇ ਹਾਂ।
ਅੱਜ ਸਾਰੀਆਂ ਜਿੰਨੀਆਂ ਵੀ PRTC, PUNBUS, Punjab roadways, ਸਾਰੀਆਂ ਟਰਾਂਸਪੋਰਟ ਡਿਪਾਰਟਮੈਂਟ ਦੀਆਂ ਜਿੰਨੀਆਂ ਵੀ ਜਿਹੜੀਆਂ ਯੂਨੀਅਨ ਸੀਗੀਆਂ, ਉਹਨਾਂ ਸਾਰੀਆਂ ਯੂਨੀਅਨ ਦੇ ਨੁਮਾਇੰਦੇ ਅੱਜ ਦੀ ਮੀਟਿੰਗ 'ਚ ਹਾਜ਼ਰ ਹੋਏ ਸੀ ਔਰ ਮੇਰੇ ਨਾਲ ਮੇਰੇ ਕੈਬਨਿਟ ਦੇ ਕੁਲੀਗ ਭੁੱਲਰ ਸਾਹਿਬ ਹਾਜ਼ਰ ਹੋਏ ਸੀਗੇ, ਮੇਰੇ ਲਾਲਜੀਤ ਭੁੱਲਰ ਜੀ। ਤੇ ਬਿਲਕੁਲ ਬਹੁਤ ਸਾਰੀਆਂ ਮੰਗਾਂ ਨੂੰ ਲੈ ਕੇ ਚਰਚਾ ਹੋਈ। ਕਈ ਕਮੇਟੀਆਂ ਬਣੀਆਂ ਹੋਈਆਂ ਨੇਗੀਆਂ, ਉਹਨਾਂ ਕਮੇਟੀਆਂ ਦੀ ਅੱਗੇ ਪ੍ਰੋਗਰੈਸ ਕੀ ਆ, ਕਿਉਂਕਿ ਕਈ ਵਾਰ ਪ੍ਰੋਗਰੈਸ ਖੜ ਜਾਂਦੀ ਹੈਗੀ। ਮੈਂ ਜਿਹੜੇ ਆਰਡਰ ਜਾਰੀ ਕੀਤੇ ਨੇ ਕਿ ਅਗਲੇ 15 ਤੋਂ ਲੈ ਕੇ 20 ਦਿਨਾਂ ਦੇ ਅੰਦਰ ਅੰਦਰ ਜਿਹੜੀਆਂ ਉਹ ਸਾਰੀਆਂ ਮੰਗਾਂ ਤੇ ਵਿਚਾਰ ਕਰਕੇ ਇੱਕ ਕੰਕਰੀਟ ਰਿਪੋਰਟ ਜਿਹੜੀ ਆ, ਇੱਕ ਰਿਪੋਰਟ ਜਿਹੜੀ ਆ ਸਬਮਿਟ ਕੀਤੀ ਜਾਵੇ ਤਾਂ ਕਿ ਕਮੇਟੀ ਜਿਹੜਾ ਉਹ ਤੇ ਫੈਸਲਾ ਲੈ ਸਕੇ। ਔਰ ਮੈਂ ਅਗਲੀ ਮੀਟਿੰਗ ਵੀ ਜਿਹੜੀ ਆ ਉਹ ਵੀ ਜਿੰਨੇ ਨੁਮਾਇੰਦੇ ਆਏ ਸੀ ਉਹਨਾਂ ਨੂੰ ਆਪਣੀ ਦਿੱਤੀ ਆ ਕਿ ਤੁਸੀਂ ਇਸ ਤੋਂ ਬਿਨਾਂ ਵੀ ਮੇਰੇ ਨਾਲ ਆ ਕੇ ਮੀਟਿੰਗ ਕਰੋ ਤਾਂ ਕਿ ਆਪਾਂ ਮਸਲੇ ਦਾ ਹੱਲ ਕਰੀਏ। ਸੋ ਉਹਨਾਂ ਸਾਰਿਆਂ ਨੇ ਭਰੋਸਾ ਦਿਵਾਇਆ ਕਿ ਅਸੀਂ ਜਿਹੜਾ ਆਪਣੀ ਹੜਤਾਲ ਵਾਪਸ ਲਵਾਂਗੇ।
ਕਦੋਂ ਮੀਟਿੰਗ ਹੈ ਜੀ ਅਗਲੀ ਮੀਟਿੰਗ ਕਦੋਂ?
ਅਗਲੀ ਮੀਟਿੰਗ ਭੁੱਲਰ ਸਾਹਿਬ ਨੇ ਡਿਸਾਈਡ ਕਰਨੀ ਆ, ਡੇਟ ਰੱਖ ਰਹੇ ਨੇਗੇ। ਤਾਂ ਅਗਲੀ ਮੀਟਿੰਗ 15 ਦਿਨਾਂ ਦੇ ਅੰਦਰ ਅੰਦਰ ਉਹਨਾਂ ਦੀ ਆਪਣੀਆਂ ਮੀਟਿੰਗਾਂ ਹੋਣਗੀਆਂ, ਇੰਟਰਨਲ ਡਿਪਾਰਟਮੈਂਟ ਦੀਆਂ ਮੀਟਿੰਗਾਂ ਹੋਣਗੀਆਂ ਔਰ ਯੂਨੀਅਨ ਦੇ ਨੁਮਾਇੰਦਿਆਂ ਨਾਲ ਮੀਟਿੰਗਾਂ ਹੋਣਗੀਆਂ ਔਰ ਉਸ ਤੋਂ ਬਾਅਦ ਜਿਹੜਾ ਪ੍ਰਪੋਜ਼ਲ ਲੈ ਕੇ ਆਉਣਗੇ, ਫਿਰ ਸਾਡੀ ਜਿਹੜੀ ਸਬ ਕਮੇਟੀ ਉਹਦੇ ਨਾਲ ਮੀਟਿੰਗ ਹੋਊਗੀ, ਉਸ ਤੋਂ ਬਾਅਦ ਅਸੀਂ ਮਸਲੇ ਦਾ ਹੱਲ ਕਰਦੇ ਹਾਂ।
ਕੱਲ ਦੇ ਪ੍ਰੋਟੈਸਟ ਤੇ ਹੜਤਾਲ ਬਾਰੇ ਕੀ ਆ?
ਬਿਲਕੁਲ, ਉਹ ਕੱਲ ਨੂੰ ਅੱਜ ਹੀ ਕੰਮ ਤੇ ਪਰਤ ਆਉਣਗੇ। ਹੁਣ ਹੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਅਸੀਂ ਕੰਮ ਤੇ ਪਰਤ ਆਵਾਂਗੇ, ਵਾਪਸ ਆ ਜਾਵਾਂਗੇ।
ਸੋ ਰਵਿੰਦਰ ਮੇ ਸਾਡੇ ਸਹਿਯੋਗੀ ਇਸੇ ਖਬਰ ਤੇ ਜਾਣਕਾਰੀ ਦੀ ਸਾਂਝ ਪਾਉਣਗੇ। ਰਵਿੰਦਰ, ਮੀਟਿੰਗ ਹੋਈ, ਮੀਟਿੰਗ 'ਚ ਸਹਿਮਤੀ ਬਣੀ, ਕੀ ਕੁਝ ਭਰੋਸਾ ਇਹਨਾਂ ਮੁਲਾਜ਼ਮਾਂ ਨੂੰ ਦਿੱਤਾ ਗਿਆ ਹੈ?
ਬਿਲਕੁਲ, ਦੇਖੋ, ਮੀਟਿੰਗ ਖਤਮ ਹੋ ਚੁੱਕੀ ਹੈ। ਪਨਬਸ ਕੰਟਰੈਕਟ ਵਰਕਰ ਯੂਨੀਅਨ ਦੀ ਆਪਣੀ ਇੱਕ ਜਿਹੜੀ ਹੈਗੀ ਮੀਟਿੰਗ ਉਹ ਹੁਣ ਕਰ ਰਹੇ ਨੇ ਤੇ ਉਸ ਤੋਂ ਬਾਅਦ ਮੀਡੀਆ ਦੇ ਸਾਹਮਣੇ ਆ ਕੇ ਬਰੀਫ ਕੀਤਾ ਜਾਏਗਾ ਕਿ ਆਖਿਰਕਾਰ ਕੀ ਕੀ ਸਹਿਮਤੀਆਂ ਬਣੀਆਂ ਤੇ ਅਗਲੀ ਮੀਟਿੰਗ ਕਦੋਂ ਹੈ।
ਹੂੰ
ਲੇਕਿਨ ਹਰਪਾਲ ਸਿੰਘ ਚੀਮਾ ਵੱਲੋਂ ਇਹ ਦਾਅਵਾ ਕਰ ਦਿੱਤਾ ਗਿਆ ਕਿ 15 ਦਿਨਾਂ ਦੇ ਅੰਦਰ ਅੰਦਰ ਦੁਬਾਰਾ ਮੀਟਿੰਗ ਕੀਤੀ ਜਾਏਗੀ ਤੇ ਸਾਰੇ ਮਸਲੇ ਇਹਨਾਂ ਦੇ ਹੱਲ ਕੀਤੇ ਜਾਣਗੇ।
ਹੂੰ
ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਵੀ ਹੈਗੀ ਹੈ ਕਿ 28 ਜੁਲਾਈ ਨੂੰ ਦੁਬਾਰਾ ਫਿਰ ਮੀਟਿੰਗ ਹੋਣੀ ਆ। ਉਸ ਮੀਟਿੰਗ ਦੇ ਵਿੱਚ ਬਾਕੀ ਮੰਗਾਂ ਨੂੰ ਵਿਚਾਰਿਆ ਜਾਏਗਾ, ਲੇਕਿਨ ਕਿਹੜੀਆਂ-ਕਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਤੇ ਇਹਨਾਂ ਮੰਗਾਂ ਨੂੰ ਸਿਰੇ ਕਿਵੇਂ ਚੜਾਉਣਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਕੰਟਰੈਕਟ ਵਰਕਰ ਯੂਨੀਅਨ ਬਾਹਰ ਆਏਗੀ ਉਦੋਂ ਸਪਸ਼ਟ ਹੋਏਗਾ ਕਿ ਕੀ ਸਰਕਾਰ ਵੱਲੋਂ ਵਾਅਦਾ ਕੀਤਾ ਗਿਆ, ਦਾਅਵਾ ਕੀਤਾ ਗਿਆ। ਤਾਂ ਹਾਲ ਫਿਲਹਾਲ ਤਾਂ ਹੁਣ ਇੰਤਜ਼ਾਰ ਹੈ ਕਿ ਪਨਬਸ ਕੰਟਰੈਕਟ ਵਰਕਰ ਯੂਨੀਅਨ ਕਦੋਂ ਬਾਹਰ ਆਉਂਦੀ ਹੈ। ਲੇਕਿਨ ਹਾਲ ਫਿਲਹਾਲ ਇਹ ਜ਼ਰੂਰ ਹੈ ਕਿ ਜਿਹੜੀ ਹੁਣ ਤੱਕ ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਕੱਲ ਜਿਹੜੀਆਂ ਬੱਸਾਂ ਨੇ ਕੰਟਰੈਕਟ ਵਰਕਰ ਯੂਨੀਅਨ ਦੇ ਵਰਕਰ ਜਿਹਦੇ ਤੇ ਕੰਮ ਕਰਦੇ ਨੇ, ਉਹ ਬੱਸਾਂ ਜ਼ਰੂਰ ਸੜਕਾਂ ਤੇ ਦੌੜਨਗੀਆਂ।
ਹੂੰ
ਜਿਹੜੀਆਂ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਰਿਹਾ, ਉਹ ਕੱਲ ਤੋਂ ਖੱਜਲ ਖੁਆਰੀ ਨਹੀਂ ਹੋਏਗੀ।
ਹੂੰ
ਹਾਲਾਂਕਿ ਕੱਲ ਮੁੱਖ ਮੰਤਰੀ ਦੇ ਘਰ ਦਾ ਘਿਰਾਵ ਦਾ ਵੀ ਐਲਾਨ ਕੀਤਾ ਗਿਆ ਸੀ, ਲੇਕਿਨ ਉਸ ਫੈਸਲੇ ਨੂੰ ਵੀ ਹੁਣ ਤੱਕ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਹੈ ਕਿ ਫੈਸਲੇ ਨੂੰ ਵਾਪਸ ਲੈ ਲਿਆ ਗਿਆ ਤੇ ਕੱਲ ਤੇ ਪਰਸੋਂ ਪਹਿਲਾਂ ਦੀ ਤਰ੍ਹਾਂ ਬੱਸਾਂ ਉਵੇਂ ਹੀ ਸੜਕਾਂ ਦੇ ਉੱਤੇ ਦੌੜਨਗੀਆਂ।
ਹੂੰ ਸੋ ਬਿਲਕੁਲ ਰਵਿੰਦਰ, ਲੇਕਿਨ ਸਵਾਲ ਇਹ ਹੈ ਕਿ ਇਸ ਯੂਨੀਅਨ ਦੀ ਕੱਚੇ ਮੁਲਾਜ਼ਮਾਂ ਦੀ ਬਹੁਤ ਲੰਮੇ ਸਮੇਂ ਤੋਂ ਮੰਗ ਹੈ। ਇਹ ਬਹੁਤ ਵਾਰੀ ਚੱਕਾ ਜਾਮ ਕਰ ਚੁੱਕੇ ਨੇ, ਬਹੁਤ ਬਹੁਤ ਵਾਰੀ ਇਹਨਾਂ ਨੇ ਹੜਤਾਲ ਕਰ ਦਿੱਤੀ, ਪਰ ਸਰਕਾਰ ਉਦੋਂ ਹੀ ਜਾਗੀ ਜਦੋਂ ਲੰਮੇ ਸਮੇਂ ਦੇ ਲਈ ਹੜਤਾਲ ਦਾ ਐਲਾਨ ਕਰ ਦਿੱਤਾ ਗਿਆ। ਮੀਟਿੰਗਾਂ ਤੇ ਮੀਟਿੰਗਾਂ ਹੋ ਰਹੀਆਂ ਨੇ, ਪਰ ਨਤੀਜਾ ਨਿਕਲਦਾ ਨਜ਼ਰ ਨਹੀਂ ਆ ਰਿਹਾ।
ਬਿਲਕੁਲ, ਦੇਖੋ, ਪਿਛਲੇ ਕਾਫੀ ਸਮੇਂ ਤੋਂ ਲਗਾਤਾਰ ਪ੍ਰੋਟੈਸਟ ਕੀਤੇ ਜਾਂਦੇ ਨੇ ਪਨਬਸ ਕੰਟਰੈਕਟ ਵਰਕਰ ਯੂਨੀਅਨ ਵੱਲੋਂ, ਬਾਕੀ ਯੂਨੀਅਨਾਂ ਵੱਲੋਂ। ਹਰ ਵਾਰ ਇੱਕੋ ਹੀ ਮੰਗਾਂ ਦੇ ਉੱਤੇ ਡਿਸਕਸ਼ਨ ਹੁੰਦੀ ਆ, ਗੱਲਬਾਤ ਹੁੰਦੀ ਆ, ਫਿਰ ਮੰਗਾਂ ਦੇ ਲਈ ਟਾਈਮ ਲਿਆ ਜਾਂਦਾ ਤੇ ਫਿਰ ਮੰਗਾਂ ਫਿਰ ਨਹੀਂ ਪੂਰੀਆਂ ਹੁੰਦੀਆਂ।
ਹੂੰ ਹੂੰ
ਲੋਕ ਖੱਜਲ ਖੁਆਰ ਹੁੰਦੇ ਨੇ, ਸੜਕਾਂ ਦੇ ਉੱਤੇ ਬੱਸਾਂ ਚੱਲਦੀਆਂ ਨਹੀਂ, ਜਿਹਦੇ ਕਰਕੇ ਲੋਕ ਲਗਾਤਾਰ ਗਰਮੀ ਦੇ ਮੌਸਮ ਦੇ ਵਿੱਚ, ਦੇਖੋ ਕਿੰਨੀ ਗਰਮੀ ਹੈ, ਗਰਮੀ ਦੇ ਇਸ ਮੌਸਮ ਦੇ ਵਿੱਚ ਲੋਕ ਪਰੇਸ਼ਾਨ ਹੁੰਦੇ ਨੇ, ਲੇਕਿਨ ਮਸਲੇ ਦਾ ਹੱਲ ਕੋਈ ਨਹੀਂ ਨਿਕਲਦਾ। ਹਾਲਾਂਕਿ ਜਦੋਂ ਅਸੀਂ ਕੰਟਰੈਕਟ ਵਰਕਰ ਯੂਨੀਅਨ ਨਾਲ ਗੱਲਬਾਤ ਕਰਦੇ ਹਾਂ, ਉਹ ਵੀ ਕਹਿੰਦੇ ਕਿ ਸਾਡਾ ਕੋਈ ਦਿਲ ਨਹੀਂ ਕਰਦਾ ਕਿ ਅਸੀਂ ਵਾਰ-ਵਾਰ ਪ੍ਰੋਟੈਸਟ ਕਰੀਏ, ਚੱਕਾ ਜਾਮ ਕਰੀਏ, ਲੇਕਿਨ ਜਦੋਂ ਸਾਡੀ ਸਰਕਾਰ ਗੱਲ ਹੀ ਨਹੀਂ ਸੁਣਦੀ ਤਾਂ ਹੋਰ ਕਰੀਏ ਤਾਂ ਕਰੀਏ ਕੀ?
ਹੂੰ ਹੂੰ ਬਿਲਕੁਲ
ਇਹ ਵੀ ਸਵਾਲ ਉਹਨਾਂ ਦੇ ਸਾਹਮਣੇ ਰੱਖਿਆ ਜਾਂਦਾ। ਦੂਸਰੇ ਪਾਸੇ ਜਦੋਂ ਸਰਕਾਰ ਦਾ ਪੱਖ ਦੇਖੀਏ ਤਾਂ ਸਰਕਾਰ ਵੱਲੋਂ ਕਿਹਾ ਜਾਂਦਾ ਕਿ ਕੁਝ ਮੰਗਾਂ ਐਸੀਆਂ ਹੈਗੀਆਂ ਨੇ ਜਿਹੜੀਆਂ ਤੁਰੰਤ ਪ੍ਰਭਾਵ ਦੇ ਨਾਲ ਪੂਰੀਆਂ ਨਹੀਂ ਕੀਤੀਆਂ ਜਾ ਸਕਦੀਆਂ, ਉਸ ਲਈ ਸਮਾਂ ਲੱਗੇਗਾ।
ਹੂੰ
ਲੇਕਿਨ 3.5 ਸਾਲ ਦਾ ਸਮਾਂ ਤਾਂ ਬੀਤ ਚੁੱਕਿਆ, ਹੋਰ ਕਿੰਨਾ ਸਮਾਂ ਲੱਗੇਗਾ ਤੇ ਕਦੋਂ ਮੰਗਾਂ ਪੂਰੀਆਂ ਹੋਣਗੀਆਂ ਤੇ ਲੋਕਾਂ ਦੀ ਖੱਜਲ ਖੁਆਰੀ ਕਦੋਂ ਖਤਮ ਹੋਏਗੀ, ਇਹ ਤਾਂ ਹਾਲੇ ਤੱਕ ਸਵਾਲ ਬਣੇ ਹੋਏ ਨੇ।
ਬਿਲਕੁਲ ਹੂੰ ਤੇ ਰਵਿੰਦਰ, ਜਦੋਂ ਹੁਣ ਮੀਟਿੰਗ ਹੋਈ ਹੈ, ਸਰਕਾਰ ਦੇ ਨਾਲ ਸਹਿਮਤੀ ਬਣੀ ਹੈ, ਤੇ ਜੋ PRTC union ਹੈ ਕੱਚੇ ਮੁਲਾਜ਼ਮਾਂ ਦੀ, ਇਹਨਾਂ ਦਾ ਰਵੱਈਆ ਕਿਸ ਤਰੀਕੇ ਦੇ ਨਾਲ ਨਿਕਲ ਕੇ ਸਾਹਮਣੇ ਆਇਆ ਹੈ?
ਹਾਲੇ ਤੱਕ ਦੇਖੋ ਅੰਦਰ ਉਹਨਾਂ ਦੀ ਮੀਟਿੰਗ ਚੱਲ ਰਹੀ ਹੈ, ਹਾਲੇ ਬਾਹਰ ਉਹ ਨਹੀਂ ਆਏ। ਕੁਛ ਹੀ ਦੇਰ ਦੇ ਵਿੱਚ ਮੀਟਿੰਗ ਖਤਮ ਹੋਏਗੀ ਤੇ ਉਹਨਾਂ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਏਗੀ, ਦੱਸਿਆ ਜਾਏਗਾ ਕਿ ਅਗਲਾ ਰੁਖ ਕੀ ਰਹੇਗਾ।
ਹੂੰ
ਲੇਕਿਨ ਮੈਂ ਫਿਰ ਸੂਤਰਾਂ ਦੇ ਹਵਾਲੇ ਤੋਂ ਖਬਰ ਦੱਸ ਦਿੰਦਾ ਕਿ 28 ਜੁਲਾਈ ਨੂੰ ਦੁਬਾਰਾ ਮੀਟਿੰਗ ਹੋਏਗੀ ਤੇ ਜਿਹੜਾ ਧਰਨੇ ਦੀ ਕਾਲ ਹੈਗੀ ਆ, ਇਸ ਨੂੰ ਵਾਪਸ ਲਿਆ ਜਾ ਰਿਹਾ।
ਹੂੰ
ਜੋ ਪ੍ਰੋਟੈਸਟ ਕੱਲ ਸੀਐਮ ਹਾਊਸ ਦੇ ਬਾਹਰ ਕਰਨ ਦਾ ਐਲਾਨ ਕੀਤਾ ਗਿਆ ਸੀ ਯੂਨੀਅਨ ਵੱਲੋਂ, ਉਹ ਫੈਸਲਾ ਵਾਪਸ ਲੈ ਲਿਆ ਗਿਆ।
ਹੂੰ
ਹਾਲਾਂਕਿ ਕੱਲ ਵਿਧਾਨ ਸਭਾ ਸੈਸ਼ਨ ਵੀ ਹੈਗਾ, ਸ਼ੁਰੂਆਤ ਹੈ 11 ਵਜੇ ਤੋਂ। ਉਸ ਤੋਂ ਪਹਿਲਾਂ ਸਰਕਾਰ ਦੇ ਲਈ ਇੱਕ ਗਲੇ ਦੀ ਫਾਸ ਬਣਿਆ ਹੋਇਆ ਕੰਟਰੈਕਟ ਵਰਕਰ ਯੂਨੀਅਨ ਦਾ ਇਹ ਪ੍ਰੋਟੈਸਟ ਦਾ ਫੈਸਲਾ।
ਹਾਂ
ਹੁਣ ਉਸ ਫੈਸਲੇ ਨੂੰ ਟਾਲਣ ਦੇ ਲਈ ਮੀਟਿੰਗ ਬੁਲਾਈ ਗਈ ਸੀ, ਜਿਸ ਮੀਟਿੰਗ ਦੇ ਵਿੱਚ ਹਰਪਾਲ ਚੀਮਾ ਵਿੱਤ ਮੰਤਰੀ ਵੀ ਸੀ, ਜਿਨ੍ਹਾਂ ਨੇ ਵਿੱਤ ਦੇ ਨਾਲ ਸੰਬੰਧਿਤ ਮਸਲੇ ਹੱਲ ਕਰਨੇ ਸੀ। ਟਰਾਂਸਪੋਰਟ ਮਿਨਿਸਟਰ ਲਾਲਜੀਤ ਭੁੱਲਰ ਵੀ ਸੀਗੇ, ਜਿਨ੍ਹਾਂ ਨੇ ਟਰਾਂਸਪੋਰਟ ਦੇ ਨਾਲ ਸੰਬੰਧਿਤ ਜਿਹੜੇ ਮਾਮਲੇ ਹੈਗੇ ਨੇ ਉਹਨਾਂ ਨੂੰ ਸੌਰਟ ਆਊਟ ਕਰਨਾ ਸੀਗਾ। ਦੋਨੇ ਮੰਤਰੀ ਬੈਠੇ ਸੀ, ਯੂਨੀਅਨਾਂ ਬੈਠੀਆਂ ਸੀ।
ਹੂੰ
ਹਾਲੇ ਤੱਕ ਸਹਿਮਤੀ ਬਣਦੀ ਹੋਈ ਦਿਖਾਈ ਦੇ ਰਹੀ ਹੈ, ਲੇਕਿਨ ਰੂਪਰੇਖਾ ਅੱਗੇ ਕੀ ਰਹੇਗੀ? ਕਿ ਅੱਗੇ ਪ੍ਰੋਟੈਸਟ ਦਾ ਵੱਡੇ ਦਾ ਐਲਾਨ ਕੀਤਾ ਜਾਏਗਾ ਜਾਂ ਫਿਰ ਕੱਲ ਦੇ ਪ੍ਰੋਟੈਸਟ ਨੂੰ ਲੈ ਕੇ ਯੂਨੀਅਨ ਵੱਲੋਂ ਸਾਹਮਣੇ ਆ ਕੇ ਕੈਮਰੇ ਤੇ ਕੀ ਕਿਹਾ ਜਾਂਦਾ, ਇਹ ਤਮਾਮ ਚੀਜ਼ਾਂ ਹਾਲੇ ਤੱਕ ਕੁਝ ਹੀ ਮਿੰਟਾਂ ਦੇ ਵਿੱਚ ਸਪਸ਼ਟ ਹੋਣਗੀਆਂ।
ਹੂੰ ਹੂੰ ਸੋ ਬਿਲਕੁਲ ਮੀਟਿੰਗ ਹਜੇ ਚੱਲ ਰਹੀ ਹੈ, ਕੁਝ ਵੀ ਕਹਿਣਾ ਜਲਦੀ ਹੋਏਗੀ, ਪਰ ਰਵਿੰਦਰ, ਕੀ ਲੱਗਦਾ ਹੈ ਕਿ ਇਹ ਸੰਭਵ ਹੋ ਸਕਦਾ ਹੈ ਕਿ ਇਹ ਯੂਨੀਅਨ ਮੀਟਿੰਗ ਤੋਂ ਬਾਅਦ ਕੋਈ ਡੈਡਲਾਈਨ ਸਰਕਾਰ ਨੂੰ ਦੇ ਸਕੇ?
ਬਿਲਕੁਲ, ਦੇਖੋ ਇਹ ਤਾਂ ਹੁਣ ਸਹਿਮਤੀ ਜਦੋਂ ਬਣਦੀ ਹੈ ਤਾਂ ਬਹੁਤ ਚੀਜ਼ਾਂ ਨੈਗੋਸ਼ੀਏਟ ਹੁੰਦੀਆਂ ਨੇ।
ਹੂੰ
ਸਰਕਾਰ ਵੱਲੋਂ ਵੀ ਕੁਝ ਸਮਾਂ ਮੰਗਿਆ ਜਾਂਦਾ ਵੱਧ ਤੋਂ ਵੱਧ, ਤੇ ਯੂਨੀਅਨ ਵੱਲੋਂ ਵੀ ਕਿਹਾ ਜਾਂਦਾ ਕਿ ਘੱਟ ਤੋਂ ਘੱਟ ਸਮੇਂ ਦੇ ਵਿੱਚ ਮਸਲੇ ਦਾ ਹੱਲ ਕਰੋ, ਟਾਈਮ ਬਾਉਂਡ ਮਸਲਾ ਜਿਹੜਾ ਹੱਲ ਕਰੋ।
ਹੂੰ
ਹੁਣ ਇਹ ਵੇਖਣਾ ਹੋਏਗਾ ਕਿ ਵਿੱਚ ਦਾ ਰਸਤਾ ਕੀ ਕੱਢਿਆ ਗਿਆ।
ਹੂੰ
ਦੇਖੋ ਤੁਸੀਂ ਮੋਟੇ ਤੌਰ ਤੇ ਇਹ ਤਾਂ ਖਬਰ ਹੈਗੀ ਹੈ ਕਿ ਕੱਲ ਤੇ ਪਰਸੋਂ ਲੋਕਾਂ ਨੂੰ ਖੱਜਲ ਖੁਆਰੀ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ, ਲੇਕਿਨ ਇਹ ਜ਼ਰੂਰ ਹੈਗਾ ਕਿ ਹਾਲੇ ਤੱਕ ਇਹ ਮਸਲੇ ਕਿਵੇਂ ਹੱਲ ਹੋਣਗੇ, ਕਿਉਂਕਿ ਅਗਰ ਨਾ ਫਿਰ ਮਸਲਾ ਹੱਲ ਹੋਇਆ ਫਿਰ ਧਰਨੇ ਦਾ ਜਾਂ ਫਿਰ ਘਿਰਾਵ ਦਾ ਐਲਾਨ ਕੀਤਾ ਜਾਏਗਾ, ਚੱਕਾ ਜਾਮ ਦਾ ਐਲਾਨ ਕੀਤਾ ਜਾਏਗਾ, ਫਿਰ ਲੋਕਾਂ ਨੂੰ ਖੱਜਲ ਖੁਆਰੀ ਹੋਏਗੀ।
ਹੂੰ ਹੂੰ ਹੂੰ
ਲੇਕਿਨ ਉਹਦਾ ਵਿੱਚ ਦਾ ਪਰਮਾਨੈਂਟ ਰਸਤਾ ਕੀ ਕੱਢਿਆ ਜਾਂਦਾ, ਉਹ ਹਾਲੇ ਤੱਕ ਸਪਸ਼ਟ ਨਹੀਂ ਆ।
ਬਿਲਕੁਲ
ਉਹ ਕੁਛ ਹੀ ਦੇਰ ਦੇ ਵਿੱਚ ਯੂਨੀਅਨ ਜਦੋਂ ਸਾਹਮਣੇ ਆਏਗੀ ਉਦੋਂ ਸਪਸ਼ਟ ਕੀਤਾ ਜਾਏਗਾ।
ਠੀਕ ਠੀਕ ਹੈ, ਸ਼ੁਕਰੀਆ ਜਾਣਕਾਰੀ ਸਾਡੇ ਨਾਲ ਸਾਂਝੀ ਕਰਨ ਦੇ ਲਈ।